ਕੌਣ ਸੀ ਸ਼ਿਵ ਕੁਮਾਰ ਬਟਾਲਵੀ? ਸ਼ਿਵ ਨੂੰ ਪਹਿਲੀ ਵਾਰੀ ਪਿਆਰ ਕਦੋਂ ਤੇ ਕਿਹਦੇ ਨਾਲ ਹੋਇਆ ਸੀ? ਤੇ ਆਖਰ ਕੀ ਹੋਇਆ ਸੀ ਉਸ ਕੁੜੀ ਦਾ ਜਿਹਦੇ ਨਾਲ ਸ਼ਿਵ ਨੂੰ ਪਿਆਰ ਹੋਇਆ ਸੀ? ਸ਼ਿਵ ਦੀ ਜ਼ਿੰਦਗੀ ਦੇ ਵਿੱਚ ਕੁੱਲ ਕਿੰਨੀਆਂ ਕੁੜੀਆਂ ਆਈਆਂ ਸਨ ਜਿਨ੍ਹਾਂ ਤੋਂ ਧੋਖੇ ਖਾਣ ਕਰਕੇ ਉਹ ਸ਼ਾਇਰ ਬਣ ਗਿਆ? ਸ਼ਿਵ ਨੂੰ ਸ਼ਰਾਬ, ਬੀੜੀ, ਸਿਗਰਟ ਦੀ ਲਤ ਲਾਉਣ ਪਿੱਛੇ ਪੰਜਾਬ ਦੇ ਕਿਹੜੇ ਮਸ਼ਹੂਰ ਸਾਹਿਤਕਾਰ ਦਾ ਹੱਥ ਸੀ? ਇੱਕ ਕੁੜੀ ਜਿਹਦਾ ਨਾਮ ਮੁਹੱਬਤ ਹੈ, ਗੁੰਮ ਹੈ, ਗੁੰਮ ਹੈ, ਸ਼ਿਵ ਨੇ ਇਹ ਕਾਵਿ ਰਚਨਾ ਕਿਹਦੀ ਯਾਦ 'ਚ ਲਿਖੀ ਸੀ?
ਗੁੰਮ ਹੈ, ਗੁੰਮ ਹੈ, ਗੁੰਮ ਹੈ।
ਸੀਮਾ ਕੌਣ ਸੀ ਜਿਹਦੀ ਲਾਸ਼ ਨੂੰ ਸ਼ਿਵ ਆਪਣੇ ਮੋਢਿਆਂ ਤੇ ਚੁੱਕੀ ਫਿਰਦਾ ਸੀ ਤੇ ਸਾਰਾ ਦਿਨ ਉਹਦੇ ਨਾਲ ਖੇਡਦਾ ਰਹਿੰਦਾ? ਜਦੋਂ ਸ਼ਿਵ ਦਾ ਆਖਰੀ ਵੇਲਾ ਆਇਆ ਤਾਂ ਉਸ ਵੇਲੇ ਉਹਦੇ ਹਾਲਾਤ ਕਿਹੋ ਜਿਹੇ ਸਨ? ਸ਼ਿਵ ਨੇ ਆਪਣੀ ਮੌਤ ਤੋਂ ਇੱਕ ਰਾਤ ਪਹਿਲਾਂ ਆਪਣੀ ਪਤਨੀ ਦੇ ਨਾਲ ਕਿਹੜੀਆਂ ਗੱਲਾਂ ਕੀਤੀਆਂ? ਅੱਖਰਾਂ ਦਾ ਸਾਗਰ, ਜਜ਼ਬਾਤਾਂ ਦਾ ਸਮੁੰਦਰ ਤੇ ਸ਼ਬਦਾਂ ਲਫ਼ਜ਼ਾਂ ਦਾ ਬ੍ਰਹਿਮੰਡ, ਸ਼ਿਵ ਕੁਮਾਰ ਬਟਾਲਵੀ। ਆਪਾਂ ਸਾਰੇ ਬਸ ਉਹਦੇ ਬਾਰੇ ਇੰਨਾ ਕੁ ਜਾਣਦੇ ਹਾਂ ਕਿ ਉਹਨੂੰ ਕਿਸੇ ਕੁੜੀ ਦੇ ਨਾਲ ਪਿਆਰ ਹੋਇਆ ਸੀ ਜੋ ਉਹਨੂੰ ਧੋਖਾ ਦੇ ਗਈ ਤੇ ਜਿਹਦੇ ਕਰਕੇ ਉਹ ਸ਼ਾਇਰ ਬਣ ਗਿਆ। ਪਰ ਕੀ ਬਸ ਇੰਨੀ ਕੁ ਕਹਾਣੀ ਹੈ ਸ਼ਿਵ ਦੀ? ਸ਼ਿਵ ਕੌਣ ਸੀ ਤੇ ਕੀ ਕੁਝ ਹੋਇਆ ਸੀ ਉਹਦੇ ਨਾਲ? ਉਹ ਕਿੰਨ੍ਹਾਂ ਹਾਲਾਤਾਂ 'ਚ ਰਿਹਾ, ਕਿੰਨ੍ਹਾਂ ਹਾਲਾਤਾਂ 'ਚੋਂ ਲੰਘਿਆ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ ਸਾਡੇ YouTube channel ਤੇ ਅਪਲੋਡ ਹੋ ਚੁੱਕੀ ਇੱਕ ਵੀਡੀਓ ਦੇ ਵਿੱਚ, ਜਿਹਦਾ ਲਿੰਕ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ। ਇਹਦੇ ਤੇ ਕਲਿੱਕ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਸਕਦੇ ਜੇ।